ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਤੁਹਾਡਾ ਸਾਡੇ YouTube channel ਤੇ। ਅੱਜ ਆਪਾਂ ਕਹਾਣੀ ਲੈ ਕੇ ਹਾਜ਼ਰ ਹੋਏ ਹਾਂ ਮੇਰਾ ਕਸੂਰ ਕੀ, ਭਾਗ ਪੰਜਵਾਂ, ਜਿਸ ਨੂੰ ਲਿਖਿਆ ਹੈ ਗੁਰਜੀਤ ਸੰਧੂ ਜੀ ਨੇ। ਉਮੀਦ ਹੈ ਤੁਹਾਨੂੰ ਇਹ ਕਹਾਣੀ ਜ਼ਰੂਰ ਪਸੰਦ ਆਵੇਗੀ। ਪਿੱਛੇ ਆਪਾਂ ਪੜ੍ਹਿਆ ਕਿ ਸਿੰਮੀ ਤੇ ਪ੍ਰਭਜੋਤ ਦੋਵੇਂ ਆਪਸ ਵਿੱਚ ਗੱਲਾਂ ਕਰ ਰਹੀਆਂ, ਸਿਰਫ ਖਾਣਾ ਖਾ ਰਹੀਆਂ ਨੇ। ਸਿੰਮੀ ਨਾਲ ਗੱਲਾਂ ਕਰਦੇ ਹੋਏ ਪ੍ਰਭਜੋਤ ਨੇ ਕਿਹਾ, ਮੈਂ ਵੀ ਜੌਬ ਕਰਨੀ ਹੈ, ਮੈਨੂੰ ਵੀ ਹੁਣ ਕਿਸੇ ਜੌਬ 'ਤੇ ਲੱਗਣਾ ਚਾਹੀਦਾ ਹੈ, ਤੂੰ ਆਪਣੀ ਜਗ੍ਹਾ ਗੱਲ ਕਰ। ਉਸਨੇ ਕਿਹਾ, ਠੀਕ ਹੈ, ਮੈਂ ਕਰਾਂਗੀ ਗੱਲ। ਉਹ ਕਾਲਜ ਚਲੀਆਂ ਗਈਆਂ। ਕਾਲਜ ਤੋਂ ਆਪਣੇ ਕੰਮ ਲਈ ਤਾਂ ਉਸਨੇ ਆਪਣੀ ਜੌਬ 'ਤੇ ਪਤਾ ਕੀਤਾ ਤਾਂ ਪ੍ਰਭਜੋਤ ਨੂੰ ਵੀ ਉੱਥੇ ਹੀ ਲਵਾ ਸਕੇ ਤਾਂ, ਪਰ ਉੱਥੇ ਕੋਈ ਜਗ੍ਹਾ ਖਾਲੀ ਨਹੀਂ ਸੀ। ਇਹਨਾਂ ਦਿਨਾਂ ਵਿੱਚ ਹੀ ਪ੍ਰਭਜੋਤ ਦੀ ਗੱਡੀ ਦਾ ਚਲਾਨ ਹੋ ਗਿਆ। ਉਸ ਤੋਂ ਲਾਇਸੈਂਸ ਲੈ ਲਿਆ ਅਤੇ ਹੁਣ ਉਹ ਆਪਣੇ ਕੰਮ ਤੋਂ ਬੈਠ ਗਿਆ। 3 ਮਹੀਨੇ ਲਈ ਉਸ ਨੂੰ ਲਾਇਸੈਂਸ ਨਹੀਂ ਮਿਲਣਾ ਸੀ। ਉਸਨੇ ਸੋਚਿਆ ਕਿ ਉਹ ਕਿਤੇ ਹੋਰ ਜੌਬ ਲੱਭ ਲਵੇ। ਗੱਡੀ ਉਸਨੇ ਆਪਣੀ ਕਢਵਾ ਲਈ ਹੋਈ ਸੀ। ਪ੍ਰਭਜੋਤ 2-3 ਦਿਨ ਲਈ ਜੌਬ ਲੱਭਦੀ ਰਹੀ, ਪਰ ਉਸ ਨੂੰ ਨਾ ਲੱਭੀ। ਦੂਜੇ ਪਾਸੇ ਅਭੀ ਨੇ ਵੀ ਉਹਨਾਂ ਨੂੰ ਦੱਸਿਆ ਕਿ ਮੈਂ ਵੀ ਨਵੀਂ ਜੌਬ ਲੱਭ ਰਿਹਾ। ਅਭਿਜੋਤ ਨੂੰ ਇੱਕ ਸਟੋਰ 'ਤੇ ਜੌਬ ਮਿਲ ਗਈ। ਜੌਬ ਮਿਲੀ ਤਾਂ ਉਸ ਦਾ ਟਾਈਮ ਬਹੁਤ ਜਲਦੀ ਸੀ। ਪ੍ਰਭਜੋਤ ਨੇ ਹਾਂ ਤਾਂ ਕਰ ਦਿੱਤੀ, ਕਿਉਂਕਿ ਹੁਣ ਇਸ ਕੋਲ ਕੋਈ ਆਪਸ਼ਨ ਵੀ ਨਹੀਂ ਸੀ ਬਚੀ। ਹੁਣ ਉਹਨਾਂ ਦਾ ਕਾਲਜ 3 ਦਿਨ ਲੱਗਦਾ ਅਤੇ 2-3 ਦਿਨ ਫਰੀ ਰਹਿੰਦੇ। ਉਹਨਾਂ ਨੇ ਸੋਚਿਆ ਸੀ ਕਿ ਉਹਨਾਂ ਦਿਨਾਂ ਵਿੱਚ ਜੌਬ 'ਤੇ ਜ਼ਿਆਦਾ ਘੰਟੇ ਕੰਮ ਕੀਤਾ ਜਾਵੇ ਤਾਂ ਕਿ ਫੀਸ ਅਤੇ ਕਿਰਾਏ ਨਿਕਲ ਸਕਣ। ਪ੍ਰਭਜੋਤ ਵੀ ਹੁਣ ਪਾਪਾ ਤੋਂ ਪੈਸੇ ਨਹੀਂ ਮੰਗਵਾਉਣਾ ਚਾਹੁੰਦੀ ਸੀ, ਭਾਵੇਂ ਕਿ ਉਸਦੇ ਪਾਪਾ ਨੇ ਕਿਹਾ ਸੀ ਕਿ ਉਹ ਕੰਮ ਨਾ ਕਰੇ, ਸਿਰਫ ਪੜ੍ਹਾਈ ਕਰੇ, ਪਰ ਬਾਹਰ ਜਾ ਕੇ ਸਾਰੇ ਬੱਚੇ ਕੰਮ ਕਰਨਾ ਹੀ ਠੀਕ ਸਮਝਦੇ ਨੇ। ਅਗਲੇ ਦਿਨ ਕਾਲਜ ਆਫ ਸੀ ਅਤੇ ਜੋਤ ਨੇ ਪਹਿਲੇ ਦਿਨ ਕੰਮ 'ਤੇ ਜਾਣਾ ਸੀ। ਉਸ ਦਿਨ ਮੌਸਮ ਬਹੁਤ ਖਰਾਬ ਸੀ। ਉਹ ਜਲਦੀ-ਜਲਦੀ ਉੱਠੀ ਅਤੇ ਨਿਕਲ ਪਈ। ਰਸਤੇ ਵਿੱਚ ਬਾਰਿਸ਼ ਹੋਣ ਕਰਕੇ ਬਹੁਤ ਜ਼ਿਆਦਾ ਭਿੱਜ ਗਈ, ਪਰ ਪਹਿਲੇ ਦਿਨ ਕੰਮ 'ਤੇ ਜਾਣਾ ਜ਼ਰੂਰੀ ਸੀ। ਕਦੇ ਲਗਾਤਾਰ ਇੱਦਾਂ ਕੰਮ ਨਹੀਂ ਸੀ ਕੀਤਾ। ਉੱਪਰੋਂ ਭਿੱਜਣ ਕਰਕੇ ਉਸ ਨੂੰ ਬਹੁਤ ਜ਼ਿਆਦਾ ਬੁਖਾਰ ਹੋ ਗਿਆ ਅਤੇ ਉਸ ਹੋਟਲ ਦੇ ਮਾਲਕ ਨੇ ਸਿੰਮੀ ਨੂੰ ਫੋਨ ਕੀਤਾ, ਤੁਸੀਂ ਆਪਣੀ ਸਹੇਲੀ ਨੂੰ ਆਪ ਲੈ ਕੇ ਜਾਓ ਕਿਉਂਕਿ ਇਹ ਠੀਕ ਨਹੀਂ ਹੈ। ਉਸਨੇ ਪ੍ਰਭ ਤੋਂ ਨੰਬਰ ਲਿਆ ਸੀ। ਸਿੰਮੀ ਓਵਰਟਾਈਮ ਵਿੱਚ ਸੀ। ਉਸਨੇ ਅਭੀ ਨੂੰ ਫੋਨ ਕੀਤਾ। ਅਭੀ ਨੇ ਕਿਹਾ, ਮੈਂ 20 ਮਿੰਟ ਤੱਕ ਫ੍ਰੀ ਹੋਵਾਂਗਾ। ਉਸਨੇ ਦੱਸਿਆ ਕਿ ਪ੍ਰਭ ਨੂੰ ਬੁਖਾਰ ਹੈ, ਮੈਂ ਹਜੇ 3 ਘੰਟੇ ਤੱਕ ਫ੍ਰੀ ਨਹੀਂ ਹੋ ਸਕਦੀ, ਤੂੰ ਕਿਰਪਾ ਕਰਕੇ ਉਸਨੂੰ ਪੀਜੀ ਛੱਡ ਦੇ।
ਬੁਖ਼ਾਰ ਨਾਲ ਤੜਫਦੀ ਹੋਸਟਲ ਵਿੱਚ ਹੀ ਉਸ ਦੀ ਵੇਟ ਕਰਨ ਲੱਗ ਪਈ। ਅਭੀ ਅੱਧੇ ਘੰਟੇ ਬਾਅਦ ਆਇਆ। ਉਦੋਂ ਤੱਕ ਉਹ ਠੰਢ ਅਤੇ ਬੁਖ਼ਾਰ ਨਾਲ ਇਕੱਠੀ ਹੋ ਰਹੀ ਸੀ। ਉਸ ਨੇ ਆਵਾਜ਼ ਮਾਰੀ, "ਜੋਤ, ਉੱਠ, ਕੋਸ਼ਿਸ਼ ਕਰ।" ਪਰ ਉਹ ਫਿਰ ਡਿੱਗ ਪਈ। ਅਭੀ ਡਰ ਗਿਆ, ਚੁੱਕ ਕੇ ਗੱਡੀ ਵਿੱਚ ਬਿਠਾਇਆ ਅਤੇ ਪੀਜੀ ਵੱਲ ਗੱਡੀ ਮੋੜ ਲਈ। ਪ੍ਰਭਜੋਤ ਬੇਹੋਸ਼ੀ ਵਿੱਚ ਬੋਲ ਰਹੀ ਸੀ, "ਮੈਨੂੰ ਘਰ ਛੱਡ ਦਿਓ। ਮੈਨੂੰ ਘਰ ਲੈ ਚੱਲ ਅਭੀ।" ਉਸ ਨੇ ਜੋਤ ਦੇ ਸਿਰ 'ਤੇ ਹੱਥ ਫੇਰਿਆ। ਉਸ ਦੇ ਮੂੰਹੋਂ ਆਪਣਾ ਨਾਮ ਸੁਣ ਕੇ ਪਿਆਰ ਨਾਲ ਵੇਖਿਆ। ਕਿਸੇ ਡਾਕਟਰ ਕੋਲ ਜਾਣਾ ਤਾਂ ਸੰਭਵ ਨਹੀਂ ਸੀ, ਕਿਉਂਕਿ ਅਪੁਆਇੰਟਮੈਂਟ ਤੋਂ ਬਿਨਾਂ ਡਾਕਟਰ ਵੀ ਨਹੀਂ ਮਿਲਦੇ। ਸਟੂਡੈਂਟਸ ਵੈਸੇ ਵੀ ਕੱਚੇ ਹੁੰਦੇ ਨੇ। ਪੀਜੀ ਵਿੱਚ ਉਸਨੇ ਪ੍ਰਭ ਨੂੰ ਬੈੱਡ 'ਤੇ ਲਟਾਇਆ। ਸਿੰਮੀ ਤੋਂ ਪੁੱਛ ਕੇ ਮੈਡੀਸਨ ਦਿੱਤੀ। ਠੰਢ ਨਾਲ ਕੰਬ ਰਹੀ ਪ੍ਰਭ ਉੱਪਰ ਇੱਕ ਹੋਰ ਰਜਾਈ ਪਾ ਦਿੱਤੀ। ਉਸ ਦੇ ਪਾਪਾ ਦਾ ਫੋਨ ਵਾਰ-ਵਾਰ ਆ ਰਿਹਾ ਸੀ। ਅਭੀ ਨੇ ਬਹੁਤ ਵਾਰ ਇਗਨੋਰ ਕੀਤਾ, ਪਰ ਫਿਰ ਉਸਨੇ ਸੋਚਿਆ ਉਹ ਘਬਰਾ ਗਏ ਸੋਚ ਕੇ ਕਿਤੇ ਫੋਨ ਚੱਕ ਲਿਆ। "ਹੈਲੋ," ਅਭੀ ਨੇ ਡਰਦੇ ਜਿਹੇ ਕਿਹਾ। "ਤੁਸੀਂ ਕੌਣ?" ਸੁਖਦੇਵ ਸਿੰਘ ਨੇ ਕਿਹਾ, "ਇਹ ਤਾਂ ਪ੍ਰਭਜੋਤ ਦਾ ਨੰਬਰ ਹੈ।" "ਹਾਂਜੀ ਅੰਕਲ," ਕਹਿ ਕੇ ਉਸਨੇ ਸਾਰੀ ਗੱਲ ਦੱਸ ਦਿੱਤੀ। ਸੁਖਦੇਵ ਸਿੰਘ ਟੈਨਸ਼ਨ ਵਿੱਚ ਆ ਗਿਆ ਤੇ ਉਸਨੇ ਕਿਹਾ, "ਸਿੰਮੀ ਕਿੱਥੇ ਹੈ, ਜੋ ਉਸਦੇ ਨਾਲ ਰਹਿੰਦੀ ਹੈ?" "ਤੂੰ ਅਭਿਜੋਤ ਹੈ ਬੇਟਾ, ਮੈਨੂੰ ਪ੍ਰਭ ਨੇ ਦੱਸਿਆ ਸੀ ਤੇਰੇ ਬਾਰੇ।" ਅਭਿਜੋਤ ਉਹਨਾਂ ਦੇ ਮੂੰਹ 'ਚੋਂ ਆਪਣਾ ਨਾਂ ਸੁਣ ਕੇ ਹੈਰਾਨ ਰਹਿ ਗਿਆ। ਸੋਚਣ ਲੱਗਾ, ਕਮਾਲ ਹੈ, ਕੁੜੀ ਨੇ ਘਰੇ ਵੀ ਇਹ ਦੱਸਿਆ ਹੋਇਆ ਹੈ। "ਪੁੱਤਰ, ਜਦੋਂ ਤੱਕ ਸਿੰਮੀ ਨਹੀਂ ਆਉਂਦੀ, ਤੂੰ ਕਿਤੇ ਨਾ ਜਾਵੀਂ, ਪ੍ਰਭ ਦੇ ਕੋਲ ਹੀ ਰਹਿਣਾ। ਇਸ ਨੂੰ ਬੁਖ਼ਾਰ ਬਹੁਤ ਜ਼ਿਆਦਾ ਚੜ੍ਹਦਾ ਹੈ ਤੇ ਬੇਹੋਸ਼ ਹੋ ਜਾਂਦੀ ਹੈ। ਇਸ ਦੇ ਸਿਰ 'ਤੇ ਪੱਟੀ ਕਰ।" "ਪਰ ਅੰਕਲ, ਇੱਥੇ ਤਾਂ ਠੰਢ ਬਹੁਤ ਹੈ।" "ਬੇਟਾ, ਬੁਖ਼ਾਰ ਇਸ ਦੇ ਸਿਰ ਨੂੰ ਚੜ੍ਹ ਜਾਂਦਾ ਹੈ। ਤੁਸੀਂ ਟੈਨਸ਼ਨ ਨਾ ਲਓ ਅੰਕਲ, ਮੈਂ ਪ੍ਰਭ ਦੇ ਕੋਲ ਹੀ ਹਾਂ, ਕੁਝ ਨਹੀਂ ਹੁੰਦਾ। ਜਦੋਂ ਤੱਕ ਸਿੰਮੀ ਨਹੀਂ ਆਉਂਦੀ, ਉਦੋਂ ਤੱਕ ਮੈਂ ਇੱਥੇ ਹੀ ਬੈਠਾਂ।" ਸੁਖਦੇਵ ਸਿੰਘ ਬੜੀ ਪਰੇਸ਼ਾਨੀ ਵਿੱਚ ਇੱਧਰ-ਉੱਧਰ ਘੁੰਮਣ ਲੱਗਾ। ਉਸਨੇ ਆਪਣੀ ਪਤਨੀ ਨੂੰ ਵੀ ਇਸ ਬਾਰੇ ਨਾ ਦੱਸਿਆ, ਕਿਉਂਕਿ ਉਹ ਜ਼ਿਆਦਾ ਟੈਨਸ਼ਨ ਲੈ ਜਾਂਦੀ ਹੈ। ਵਾਰ-ਵਾਰ ਉਹ ਫੋਨ ਕਰਕੇ ਅਭਿਜੋਤ ਤੋਂ ਉਸ ਦਾ ਹਾਲ-ਚਾਲ ਪੁੱਛਦਾ। "ਅੰਕਲ, ਤੁਸੀਂ ਸੌਂ ਜਾਓ, ਮੈਂ ਕੋਲ ਹੀ ਹਾਂ, ਮੇਰੇ 'ਤੇ ਵਿਸ਼ਵਾਸ ਰੱਖੋ, ਮੈਨੂੰ ਪਤਾ ਹੈ ਲੜਕੀ ਦੀ ਇੱਜ਼ਤ ਕੀ ਹੁੰਦੀ ਹੈ।" "Thank you ਪੁੱਤਰ," ਕਹਿ ਕੇ ਉਸਨੇ ਫੋਨ ਕੱਟ ਦਿੱਤਾ। 3 ਘੰਟੇ ਬਾਅਦ ਸਿੰਮੀ ਆ ਗਈ। ਉਦੋਂ ਤੱਕ ਬੁਖ਼ਾਰ ਵੀ ਥੋੜ੍ਹਾ ਘਟ ਗਿਆ ਸੀ। ਫਿਰ ਜੋਤ ਵਾਪਸ ਚਲਾ ਗਿਆ। 2 ਦਿਨ ਤੱਕ ਨਾ ਕਾਲਜ ਗਈ ਤੇ ਨਾ ਹੀ ਕੰਮ 'ਤੇ। ਉਹਨਾਂ ਨੇ ਕੰਮ 'ਤੇ ਕਿਸੇ ਹੋਰ ਨੂੰ ਰੱਖ ਲਿਆ। ਫਿਰ ਅਗਲੇ ਦਿਨ ਕਾਲਜ ਤਿੰਨੇ ਇਕੱਠੇ ਪਾਰਕ ਵਿੱਚ ਬੈਠੇ ਪੜ੍ਹ ਰਹੇ ਸਨ। ਪ੍ਰਭ ਨੇ ਕਿਹਾ, "thank you Abhijot, ਤੁਸੀਂ ਮੇਰੀ ਬਹੁਤ ਹੈਲਪ ਕੀਤੀ।
ਮੈਂ ਉਸ ਦਿਨ ਵੀ ਬੇਹੋਸ਼ੀ ਵਿੱਚ ਕੁਝ ਗਲਤ ਤਾਂ ਨਹੀਂ ਬੋਲੀ?" ਅਭਿਜੋਤ ਹੱਸਣ ਲੱਗਾ ਅਤੇ ਨਾਲ ਹੀ ਕਹਿਣ ਲੱਗਾ, "ਬਿਲਕੁਲ ਤੂੰ ਬੱਚਿਆਂ ਵਰਗੀਆਂ ਗੱਲਾਂ ਕਰ ਰਹੀ ਸੀ। ਮੰਮੀ ਪਾਪਾ ਮੈਨੂੰ ਲੈ ਜਾਓ, ਮੈਂ ਤੈਨੂੰ ਕਦੀ ਮਾਫ਼ ਨਹੀਂ ਕਰੂੰਗੀ, ਤੇਰੀ ਵਜ੍ਹਾ ਨਾਲ ਮੈਨੂੰ ਇੱਥੇ ਆਉਣਾ ਪਿਆ ਇੰਨੀ ਮੁਸੀਬਤ ਵਿੱਚ।" "ਇਹ ਕੌਣ ਜਿਹਦੀ ਵਜ੍ਹਾ ਨਾਲ ਤੁਸੀਂ ਇੱਥੇ ਆਏ ਹੋ?" ਪ੍ਰਭ ਘਬਰਾ ਗਈ। ਕਿਤੇ ਉਸਦਾ ਨਾਮ ਤਾਂ ਨਹੀਂ ਨਿਕਲਿਆ ਮੂੰਹੋਂ। ਉਸ ਨੇ ਕਿਹਾ, "ਕੋਈ ਨਹੀਂ, ਵੈਸੇ ਹੀ ਬੋਲ ਦਿੱਤਾ ਹੋਊ।" "ਅਤੇ ਹਾਂ," ਅਭੀ ਨੇ ਕਿਹਾ, "ਹੋਰ ਤੁਸੀਂ ਕਹਿ ਰਹੇ ਸੀ, ਅਭੀ ਮੈਨੂੰ ਲੈ ਜਾਓ, ਮੈਨੂੰ ਘਰੇ ਲੈ ਚੱਲੋ, ਮੈਨੂੰ ਬਚਾ ਲੈ, ਬੇਹੋਸ਼ੀ ਵਿੱਚ ਵੀ ਮੈਨੂੰ ਪਹਿਚਾਣ ਲਿਆ ਤੂੰ।" ਸਿੰਮੀ ਇਹ ਬੇਹੋਸ਼ੀ ਵਿੱਚ ਕਹਿ ਰਹੀ ਸੀ, "ਮੈਂ ਪਾਣੀ ਵਿੱਚ ਡਿੱਗਣ ਲੱਗੀ ਹਾਂ, ਹਾਏ ਮੈਨੂੰ ਪਾਣੀ ਵਿੱਚੋਂ ਬਚਾ ਲਓ, ਪਾਪਾ ਮੈਨੂੰ ਬਚਾ ਲਓ।" ਦੋਵੇਂ ਹੱਸਣ ਲੱਗੇ। ਉਹਨਾਂ ਨੂੰ ਵੇਖ ਕੇ ਪ੍ਰਭ ਵੀ ਹੱਸ ਪਈ। ਤਿੰਨੇ ਕਾਫੀ ਦੇਰ ਹੱਸਦੇ ਰਹੇ। ਸਿੰਮੀ ਨੇ ਕਿਹਾ, "ਮੈਂ ਕੁਝ ਖਾਣ ਲਈ ਲੈ ਕੇ ਆਉਂਦੀ ਹਾਂ।" ਉਸ ਦੇ ਜਾਣ ਮਗਰੋਂ ਪ੍ਰਭ ਨੇ ਕਿਹਾ, "ਮੈਂ ਕੁਝ ਗਲਤ ਨਹੀਂ ਕੀਤਾ।" ਤਾਂ ਅਭੀ ਹੱਸ ਪਿਆ। ਮੇਰੀ ਬਾਂਹ ਫੜ ਕੇ ਆਪਣੇ ਨਾਲ ਘੁੱਟ ਲਈ। ਬੜੀ ਪਿਆਰੀ ਅਦਾ ਸੀ, ਕੋਈ ਵੀ ਬਹਿਕ ਸਕਦਾ। ਉਸ ਨੇ ਪਿਆਰ ਵਾਲੀ ਤੱਕਣੀ ਵਿੱਚ ਕਿਹਾ, "ਮੇਰੇ ਨਾਲ ਸਹੀ ਤਰੀਕੇ ਨਾਲ ਗੱਲ ਕਰੋ, ਮੈਂ ਐਸੀ ਕੁੜੀ ਨਹੀਂ ਹਾਂ।" "ਅੱਛਾ, ਫਿਰ ਕਿਹੋ ਜਿਹੀ ਕੁੜੀ ਐਂ ਤੂੰ?" ਉਹ ਉਸ ਨੂੰ ਜਾਣ-ਬੁੱਝ ਕੇ ਚਿੜਾ ਰਿਹਾ ਸੀ। "ਮੈਨੂੰ ਪਤਾ, ਤੇਰੇ ਪਾਪਾ ਦਾ 3 ਵਾਰ ਫੋਨ ਆਇਆ ਸੀ ਅਤੇ ਫੋਨ ਚੁੱਕਦੇ ਹੀ ਮੇਰੀ ਆਵਾਜ਼ ਸੁਣ ਕੇ ਉਹਨਾਂ ਨੇ ਕਿਹਾ, ਅਭਿਜੋਤ, ਕਸਮ ਨਾਲ ਮੈਂ ਹੈਰਾਨ ਰਹਿ ਗਿਆ ਕਿ ਇਹ ਮੈਨੂੰ ਕਿਵੇਂ ਜਾਣਦੇ ਹਨ। ਉਹਨਾਂ ਕਿਹਾ ਕਿ ਤੂੰ ਮੇਰੇ ਬਾਰੇ ਸਭ ਦੱਸਿਆ ਸੀ, ਬੜੇ ਪਰੇਸ਼ਾਨ ਸਨ। ਮੈਂ ਉਦੋਂ ਹੀ ਸੋਚ ਲਿਆ ਸੀ ਕਿ ਇਹ ਕੁੜੀ ਮਾਂ-ਪਿਓ ਤੋਂ ਬਿਨਾਂ ਕੁਝ ਵੀ ਨਹੀਂ ਲੁਕਾਉਂਦੀ। ਉਹ ਪ੍ਰਭ ਵੱਲ ਵੇਖਦਾ ਰਹਿੰਦਾ ਹੈ। ਪ੍ਰਭ ਨੇ ਅੱਖਾਂ ਝੁਕਾ ਲਈਆਂ। ਕਿੰਨਾ ਢੀਠ ਹੈ, ਕਿਵੇਂ ਵੇਖਦਾ ਹੈ। ਉਨੀ ਦੇਰ ਸਿੰਮੀ ਆ ਗਈ। ਸਾਰੇ ਨਿਊਡਲ ਖਾਣ ਲੱਗੇ। ਰਾਤ ਨੂੰ ਪ੍ਰਭਜੋਤ ਅਭੀ ਦੀਆਂ ਗੱਲਾਂ ਬਾਰੇ ਸੋਚ ਰਹੀ ਸੀ। ਉਸਨੇ ਦੇਰ ਵਿੱਚ ਲਵਲੀ ਦਾ ਫੋਨ ਆ ਗਿਆ। "ਕਿਵੇਂ ਪ੍ਰਭ, ਜੀਜਾ ਜੀ ਦਾ ਕੀ ਹਾਲ ਹੈ?" ਉਹ ਜਦੋਂ ਵੀ ਗੱਲ ਕਰਦੀ ਤਾਂ ਇਹੀ ਪੁੱਛਦੀ। "ਮੇਰਾ ਵਿਆਹ ਨਹੀਂ ਹੋਇਆ ਉਸ ਦੇ ਨਾਲ ਜਿਸ ਨੂੰ ਜੀਜਾ ਕਹਿਣੀ ਏਂ।" "ਪਰ ਅੱਧਾ ਤਾਂ ਹੋਇਆ, ਮਹਿੰਦੀ ਵੀ ਲੱਗੀ ਸੀ, ਉਸ ਦਾ ਨਾਮ ਤੇਰੇ ਹੱਥਾਂ ਵਿੱਚ ਪੜ੍ਹਿਆ ਸੀ, ਨਾਲ ਇੰਨੀ ਦੂਰ ਸਿਰਫ ਉਸ ਦੇ ਪਿੱਛੇ ਭੱਜੀ ਗਈ ਏਂ ਤੂੰ।" ਪ੍ਰਭ ਨੇ ਉਸ ਤੋਂ ਕੁਝ ਵੀ ਨਹੀਂ ਸੀ ਲੁਕੋਇਆ। ਉਸ ਨੂੰ ਸਭ ਕੁਝ ਦੱਸਿਆ ਸੀ ਕਿਉਂਕਿ ਉਹ ਲਵਲੀ ਨਾਲ ਹਰ ਦਿਲ ਦੀ ਗੱਲ ਕਰਦੀ ਸੀ। ਪ੍ਰਭ ਨੇ ਸਾਰੀ ਸਟੋਰੀ ਸੁਣਾਈ, ਕਿਵੇਂ ਅਭਿਜੋਤ ਉਸ ਦੇ ਕੋਲ ਬੈਠਾ ਰਿਹਾ ਅਤੇ ਜਿਹੜੀਆਂ-ਜਿਹੜੀਆਂ ਹਰਕਤਾਂ ਕੀਤੀਆਂ।
ਉਸ ਦੀ ਗੱਲ ਸੁਣ ਕੇ ਲਵਲੀ ਬਹੁਤ ਹੀ ਹੱਸੀ। ਪ੍ਰਭ ਗਲਤ ਫਾਇਦਾ ਤਾਂ ਨਹੀਂ ਚੁੱਕਿਆ? ਲਵਲੀ ਨੇ ਕਿਹਾ। ਨਹੀਂ, ਉਹ ਇਹੋ ਜਿਹਾ ਨਹੀਂ ਹੈ। ਅੱਛਾ, ਫਿਰ ਕਿਹੋ ਜਿਹਾ ਹੈ? ਲਵਲੀ ਉਸ ਨੂੰ ਮਜ਼ਾਕ ਕਰਨ ਲੱਗੀ। ਕਿਤੇ ਪਿਆਰ ਤਾਂ ਨਹੀਂ ਹੋ ਗਿਆ ਜੀਜੇ ਨਾਲ? ਕਾਫੀ ਟਾਈਮ ਗੱਲਾਂ ਕਰਦੀਆਂ ਰਹਿੰਦੀਆਂ, ਫਿਰ ਲਵਲੀ ਨੇ ਫੋਨ ਕੱਟ ਦਿੱਤਾ। ਪਰ ਲਵਲੀ ਦੀ ਗੱਲ ਜੋਤ ਦੇ ਦਿਮਾਗ ਵਿੱਚ ਬੈਠ ਗਈ। ਕਿਤੇ ਪਿਆਰ ਤਾਂ ਨਹੀਂ ਹੋ ਗਿਆ? ਨਹੀਂ, ਮੈਂ ਉਸ ਨਾਲ ਪਿਆਰ ਕਿਉਂ ਕਰਾਂਗੀ? ਮੇਰੇ ਨਾਲ ਕਿਹੜਾ ਚੰਗੀ ਕੀਤੀ ਉਸਨੇ। ਉਸਨੇ ਉਹ ਸੋਚਦੀ ਸੋਚਦੀ ਅਤੇ ਸੋਚਦੀ ਸੋਚਦੀ ਹੀ ਨੀਂਦ ਆ ਗਈ। ਸੁਖਦੇਵ ਸਿੰਘ ਸੁਖਵਿੰਦਰ ਨੂੰ ਸਾਰੀ ਗੱਲ ਦੱਸਦਾ ਹੈ। ਉਹ ਬਹੁਤ ਟੈਨਸ਼ਨ ਕਰਨ ਲੱਗ ਪਈ। ਯਾਰ, ਐਵੇਂ ਕੁੜੀ ਨੂੰ ਕੈਨੇਡਾ ਲਈ ਹਾਂ ਕਰ ਦਿੱਤੀ। ਜੇ ਉਸ ਨੂੰ ਕੁਝ ਹੋ ਜਾਂਦਾ ਫਿਰ? ਪਰ ਸਾਡੀ ਬੇਟੀ ਦੀ ਉਸ ਦਿਨ ਉਸ ਮੁੰਡੇ ਨੇ ਬਹੁਤ ਸੇਵਾ ਕੀਤੀ। ਫਿਰ ਉਸਨੇ ਅਭਿਜੋਤ ਬਾਰੇ ਸਾਰਾ ਕੁਝ ਸੁਖਵਿੰਦਰ ਕੌਰ ਨੂੰ ਦੱਸਿਆ। ਦੋਵੇਂ ਸੋਚ ਕੇ ਹੈਰਾਨ ਰਹਿ ਗਏ ਕਿ ਸ਼ਾਇਦ ਇਹ ਕੁਦਰਤ ਦਾ ਹੀ ਸਾਰੀ ਮਰਜ਼ੀ ਹੈ। ਉੱਥੇ ਪ੍ਰਭ ਨੂੰ ਸਭ ਤੋਂ ਪਹਿਲਾਂ ਅਭਿਜੋਤ ਹੀ ਮਿਲਿਆ ਅਤੇ ਹਰ ਕਦਮ 'ਤੇ ਉਸਨੇ ਉਸ ਦਾ ਸਾਥ ਦਿੱਤਾ। ਇੱਥੋਂ ਤੱਕ ਕਿ ਸਾਥ ਦੇਣ ਤੋਂ ਭੱਜਿਆ ਵੀ ਨਹੀਂ ਉਹ। ਅਗਲੇ ਦਿਨ ਕਾਲਜ ਬੰਦ ਸੀ। ਪ੍ਰਭ ਸਾਰਾ ਦਿਨ ਜੌਬ ਲਈ ਭਾਲ ਕਰਦੀ ਰਹੀ। ਹਰ ਜਗ੍ਹਾ ਉਸਨੇ ਤਲਾਸ਼ਣਾ ਸ਼ੁਰੂ ਕਰ ਦਿੱਤਾ। ਕਿਤੇ ਤਾਂ ਜੌਬ ਮਿਲੇ, ਪਰ ਜੌਬ ਕਿਤੇ ਨਾ ਮਿਲਦੀ। ਜਿੱਥੇ ਮਿਲਦੀ ਉਸਨੂੰ ਪਸੰਦ ਨਾ ਆਉਂਦੀ। ਜਿਸ ਸਟੋਰ 'ਤੇ ਅਭਿਜੋਤ ਕੰਮ ਕਰਦਾ ਸੀ, ਉਸੇ ਸਟੋਰ 'ਤੇ ਇੱਕ ਜਗ੍ਹਾ ਖਾਲੀ ਸੀ। ਉਸਨੇ ਆਪਣੇ ਮਾਲਕ ਨਾਲ ਗੱਲ ਕੀਤੀ ਅਤੇ ਸਿੰਮੀ ਨੂੰ ਫੋਨ ਕੀਤਾ। ਉਸਨੇ ਕਿਹਾ ਕਿ ਪ੍ਰਭ ਨੂੰ ਇਸ ਜੌਬ ਬਾਰੇ ਦੱਸ ਦਿਓ, ਅਗਰ ਉਹ ਕਰਨੀ ਚਾਹੇ ਤਾਂ। ਬਿਲਿੰਗ ਕਰਨੀ ਕੰਪਿਊਟਰ ਉੱਪਰ, ਅਗਰ ਉਹ ਚਲਾ ਸਕਦੀ ਹੈ ਤਾਂ ਕੰਪਿਊਟਰ ਬਾਰੇ ਜਾਣਕਾਰੀ ਉਸਨੂੰ ਹੈ ਤਾਂ ਉਹ ਸੁਬਾਹ ਆ ਜਾਵੇ। ਉਸਨੇ ਐਡਰੈਸ ਸੈਂਡ ਕਰ ਦਿੱਤਾ। ਪ੍ਰਭਜੋਤ ਸਟੋਰ 'ਤੇ ਗਈ, ਉੱਥੇ ਆਪਣਾ ਬਾਇਓਡਾਟਾ ਦਿੱਤਾ ਅਤੇ ਉਸਨੂੰ ਉਹ ਜੌਬ ਮਿਲ ਗਈ। ਉਹਨਾਂ ਨੇ ਕਿਹਾ ਕਿ ਕੱਲ੍ਹ ਤੋਂ ਤੁਸੀਂ ਆ ਕੇ ਕੰਮ ਸਟਾਰਟ ਕਰ ਦਿਓ। ਅਭਿਜੋਤ ਦਾ ਵੀ ਕੰਮ ਉਸੇ ਸਮੇਂ ਹੀ ਖਤਮ ਹੁੰਦਾ ਸੀ। ਉਸਨੇ ਪ੍ਰਭਜੋਤ ਨੂੰ ਆਪਣੀ ਗੱਡੀ ਵਿੱਚ ਬਿਠਾ ਲਿਆ ਅਤੇ ਕਿਹਾ ਕਿ ਮੈਂ ਤੁਹਾਨੂੰ ਛੱਡ ਦਿੰਦਾ ਹਾਂ ਅਤੇ ਫਿਰ ਰਸਤੇ ਵਿੱਚ ਉਸਨੂੰ ਕਹਿਣ ਲੱਗਾ, ਕੱਲ੍ਹ ਪਹਿਲਾ ਦਿਨ ਹੈ ਤੁਹਾਡੀ ਜੌਬ ਦਾ, ਜੇ ਬਾਰਿਸ਼ ਹੋਈ ਤਾਂ ਬਚ ਕੇ ਆਉਣਾ, ਅਤੇ ਹੱਸਣ ਲੱਗ ਪਿਆ। ਤੁਸੀਂ ਮੇਰਾ ਮਜ਼ਾਕ ਉਡਾ ਰਹੇ ਹੋ? ਜੋਤ ਨੇ ਕਿਹਾ। ਨਹੀਂ, ਮੇਰਾ ਮਤਲਬ ਸੀ ਮੈਂ ਗੱਡੀ 'ਤੇ ਆਉਂਦਾ ਹਾਂ, ਤੁਹਾਨੂੰ ਨਾਲ ਲੈ ਆਵਾਂਗਾ। ਉਸਨੇ ਪਾਸੇ ਮੂੰਹ ਕਰਕੇ ਔਖਾ ਜਿਹਾ ਸਾਹ ਲਿਆ। ਉਸਨੂੰ ਕਿਹਾ ਪ੍ਰਭਜੋਤ ਦੇ ਸੁਭਾਅ ਦਾ ਪਤਾ ਸੀ, ਵੈਸੇ ਵੀ ਉਹ ਜਾਣਦਾ ਸੀ। ਉਹ ਥੋੜ੍ਹਾ ਜਿਹਾ ਉਸ ਨਾਲ ਘੱਟ ਹੀ ਬੋਲ ਕੇ ਖੁਸ਼ ਰਹਿੰਦੀ ਸੀ, ਰਿਜ਼ਰਵ ਨੇਚਰ ਦੀ ਸੀ।
ਹੁਣ ਉਹ ਦੋਨੇ ਇਕੱਠੇ ਹੀ ਇੱਕ ਸਟੋਰ 'ਤੇ ਜੌਬ ਕਰਨ ਲਈ ਆਉਂਦੇ। ਅਭਿਜੋਤ ਨਿੱਕੀ ਨਿੱਕੀ ਗੱਲ 'ਤੇ ਪ੍ਰਭ ਨੂੰ ਛੇੜਦਾ ਰਹਿੰਦਾ। ਇੱਕ ਦਿਨ ਦੋ ਟਵਿੰਸ ਸਟੋਰ 'ਤੇ ਆ ਗਈਆਂ। ਬਿਲਕੁਲ ਸੇਮ ਸ਼ਕਲ, ਬਿਲਕੁਲ ਪਤਾ ਵੀ ਨਹੀਂ ਲੱਗ ਰਿਹਾ ਸੀ ਕਿ ਇੱਕ ਚਲੀ ਕੇ ਤੇ ਦੂਸਰੀ ਸੇਮ ਕੱਪੜੇ ਪਹਿਨੇ ਹੋਏ ਸਨ। ਪ੍ਰਭਜੋਤ ਨੇ ਇੱਕ ਦਾ ਬਿੱਲ ਕੱਟ ਦਿੱਤਾ ਅਤੇ ਜਦੋਂ ਦੂਜੀ ਬਿੱਲ ਕਟਾਉਣ ਆਈ ਤਾਂ ਕਿਹਾ, "It's done." ਇਸ ਨੂੰ ਵੀ ਜੋਤ ਨੇ ਵੇਖ ਲਿਆ। ਉਹ ਭੱਜ ਕੇ ਆਇਆ ਅਤੇ ਉਸਨੇ ਕਿਹਾ, "ਨਹੀਂ ਨਹੀਂ, ਇਹਨਾਂ ਦਾ ਬਿੱਲ ਰਹਿੰਦਾ ਹੈ।" ਪ੍ਰਭਜੋਤ ਜਿੱਦ ਕਰਨ ਲੱਗੀ, "ਮੈਂ ਕੱਟ ਦਿੱਤਾ ਹੈ।" ਅਭਿਜੋਤ ਕਹੇ, "ਹਜੇ ਰਹਿੰਦਾ ਹੈ।" ਜਦੋਂ ਉਹ ਟਵਿੰਸ ਸਾਈਡ 'ਤੇ ਹੋਈ ਤਾਂ ਵੀ ਜੋਤ ਨੇ ਪ੍ਰਭ ਦੇ ਕੰਨ ਵਿੱਚ ਕਿਹਾ, "ਤੁਸੀਂ ਇੱਕ ਬਿੱਲ ਕੱਟਿਆ ਹੈ ਅਤੇ ਦੂਜੀ ਦਾ ਵੀ ਕੱਟ ਦਿਓ, ਸਟੋਰ ਵਾਲੇ ਆਪਾਂ ਨੂੰ ਪੁੱਛਗਿੱਛ ਕਰਨਗੇ।" ਜਦੋਂ ਦੋਵੇਂ ਇਕੱਠੀਆਂ ਸਾਹਮਣੇ ਆਈਆਂ ਤਾਂ ਪ੍ਰਭ ਵੇਖਦੀ ਹੀ ਰਹਿ ਗਈ। ਅਖੀਰ ਉਹਨੇ ਉਹਨਾਂ ਦਾ ਬਿੱਲ ਕੱਟ ਕੇ ਉਹਨਾਂ ਨੂੰ ਤੋਰ ਦਿੱਤਾ। ਦੋਨੇ ਆਪਸ ਵਿੱਚ ਬਹੁਤ ਹੱਸੇ। "ਅੱਜ ਤਾਂ ਤੁਸੀਂ ਬਚਾ ਲਿਆ," ਪ੍ਰਭ ਨੇ ਕਿਹਾ। "ਮੈਂ ਤੇ ਆਪ ਕੁਦਰਤੀ ਦੇਖ ਲਿਆ। ਜਦੋਂ ਦੋਨਾਂ ਨੂੰ ਸੇਮ ਦੇਖਿਆ ਤਾਂ ਦੇਖਣ ਲੱਗਾ ਕਿ ਕੀ ਹੋ ਰਿਹਾ ਹੈ। ਤੁਸੀਂ ਬਿੱਲ ਕੱਟ ਰਹੇ ਸੀ, ਅਚਾਨਕ ਮੇਰੀ ਨਿਗਾਹ ਪੈ ਗਈ, ਨਹੀਂ ਤਾਂ ਪਤਾ ਨਹੀਂ ਮੈਨੂੰ ਵੀ ਨਹੀਂ ਸੀ ਲੱਗਣਾ।" 15 ਕੁ ਦਿਨ ਇਸੇ ਤਰ੍ਹਾਂ ਕੰਮ ਚੱਲਦਾ ਰਿਹਾ। ਹੌਲੀ-ਹੌਲੀ ਅਭਿਜੋਤ ਅਤੇ ਪ੍ਰਭ ਇੱਕ ਦੂਜੇ ਦੀ ਆਦਤਾਂ ਜਾਣਨ ਲੱਗੇ, ਪਰ ਫਿਰ ਵੀ ਪ੍ਰਭ ਜੋਤ ਦੇ ਨਾਲ ਕਦੀ ਵੀ ਕੋਈ ਦਿਲ ਦੀ ਗੱਲ ਸਾਂਝੀ ਨਾ ਕਰਦੀ। ਇੱਕ ਦਿਨ ਵਾਪਸ ਜਾਂਦੇ ਉਸਨੇ ਕਿਹਾ, "ਤੁਸੀਂ ਘਰੇ ਗੱਲ ਕੀਤੀ?" ਅਭੀ ਨੇ ਕਿਹਾ, "ਨਹੀਂ, ਮੇਰੇ ਵਿੱਚ ਹਿੰਮਤ ਨਹੀਂ, ਪਰ ਤੁਹਾਨੂੰ ਕਰਨੀ ਚਾਹੀਦੀ ਹੈ।" "ਹਿੰਮਤ ਦੀ ਕਿਹੜੀ ਗੱਲ ਹੈ, ਆਪਣਾ ਫੋਨ ਦਿਓ, ਹਿੰਮਤ ਮੈਂ ਕਰ ਲੈਂਦੀ ਹਾਂ।" ਅਭੀ ਨੇ ਫੋਨ ਫੜਾ ਦਿੱਤਾ ਅਤੇ ਪ੍ਰਭ ਨੇ ਜਿਸ ਨੰਬਰ ਉੱਪਰ ਮਾਈ ਫੈਮਿਲੀ ਲਿਖਿਆ ਸੀ, ਨੰਬਰ ਡਾਇਲ ਕਰ ਦਿੱਤਾ ਅਤੇ ਫੋਨ ਸਪੀਕਰ 'ਤੇ ਲਾ ਦਿੱਤਾ। ਸ਼ਰਨ ਨੇ ਫੋਨ ਚੁੱਕਿਆ। ਉਹ ਹੈਲੋ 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 ਕਰਦੀ ਰਹੀ। ਅਭਿਜੋਤ ਉਸ ਦੀ ਆਵਾਜ਼ ਸੁਣ ਕੇ ਅੱਖਾਂ ਵਿੱਚ ਪਾਣੀ ਭਰ ਆਇਆ। ਉਸਨੇ ਗੱਲ ਨਹੀਂ ਸੁਣ ਰਹੀ ਸੀ। ਉਸਨੇ ਹੈਲੋ ਹੈਲੋ ਕਹਿ ਕੇ ਫੋਨ ਕੱਟ ਦਿੱਤਾ। ਫਿਰ ਪ੍ਰਭ ਨੇ ਕਿਹਾ ਅਤੇ ਦੁਬਾਰਾ ਫੋਨ ਡਾਇਲ ਕੀਤਾ। ਉਸਨੇ ਸ਼ਰਨ ਨਾਲ ਦੋ ਗੱਲਾਂ ਕੀਤੀਆਂ। "ਸ਼ਰਨ, ਅਭਿਜੋਤ ਬੋਲ ਰਿਹਾ ਹਾਂ। ਕਿਵੇਂ ਹੈ ਮੇਰੀ ਛੋਟੀ ਭੈਣ?" ਭਰਾ ਦੀ ਆਵਾਜ਼ ਸੁਣ ਕੇ ਸ਼ਰਨ ਖੁਸ਼ੀ ਨਾਲ ਅੱਖਾਂ ਭਰ ਆਈ ਅਤੇ ਉਸ ਦੀ ਆਵਾਜ਼ ਵੀ ਭਾਰੀ ਆਉਣ ਲੱਗੀ। "ਅਭਿਜੋਤ, ਇੰਨੇ ਚਿਰ ਬਾਅਦ ਸਾਡੀ ਯਾਦ ਕਿਵੇਂ ਆ ਗਈ ਤੈਨੂੰ? ਅਮਨ, ਕਿਵੇਂ ਹੈ ਤੂੰ?" ਹੌਲੀ-ਹੌਲੀ ਉਸਨੇ ਸ਼ਰਨ ਨਾਲ ਗੱਲ ਕਰਕੇ ਫਿਰ ਫੋਨ ਕੱਟ ਦਿੱਤਾ, ਪਰ ਉਸ ਨੂੰ ਇੱਕ ਸਕੂਨ ਜਿਹਾ ਮਹਿਸੂਸ ਹੋਇਆ। ਉਸਨੇ ਪ੍ਰਭ ਵੱਲ ਵੇਖਿਆ ਅਤੇ ਕਿਹਾ, "ਮੈਂ ਤੇਰਾ ਦੇਣ ਨਹੀਂ ਦੇ ਸਕਦਾ, ਤੇਰਾ ਬਹੁਤ ਬਹੁਤ ਧੰਨਵਾਦ।" ਪ੍ਰਭ, "ਜ਼ਰੂਰ, ਤੂੰ ਕੋਈ ਸਪੈਸ਼ਲ।" ਬਸ ਉਸਨੇ ਇਹੀ ਕਿਹਾ ਤੇ ਅੱਗੇ ਕੋਈ ਵੀ ਸ਼ਬਦ ਨਾ ਕਿਹਾ। ਪ੍ਰਭ ਨੇ ਕਿਹਾ, "ਹੌਲੀ-ਹੌਲੀ ਗੱਲ ਕਰੋਗੇ ਤਾਂ ਸਾਰਾ ਪਰਿਵਾਰ ਹੀ ਮੰਨ ਜਾਵੇਗਾ, ਪਰ ਇੱਦਾਂ ਆਪਣੇ ਪਰਿਵਾਰ ਤੋਂ ਦੂਰ ਰਹਿਣਾ ਚੰਗੀ ਗੱਲ ਨਹੀਂ ਹੈ।"
ਤੇ ਅਗਰ ਤੁਸੀਂ ਗਲਤੀ ਮੰਨਦੇ ਹੋ ਤਾਂ ਫਿਰ ਉਸ ਦੀ ਸਜ਼ਾ ਤਾਂ ਤੁਹਾਨੂੰ ਬਹੁਤ ਮਿਲੇਗੀ ਨਹੀਂ, ਉਸ ਨੂੰ ਵੀ ਬਰਦਾਸ਼ਤ ਕਰ ਲਓ। ਬਾਕੀ ਕਹਾਣੀ ਦਾ ਰਹਿੰਦਾ ਭਾਗ ਕੱਲ੍ਹ ਨੂੰ ਸੁਣਾਵਾਂਗੇ ਜੀ। ਇੱਥੋਂ ਤੱਕ ਤੁਹਾਨੂੰ ਇਹ ਕਹਾਣੀ ਕਿਸ ਤਰ੍ਹਾਂ ਲੱਗੀ, ਲਾਈਕ, ਸ਼ੇਅਰ ਅਤੇ ਕਮੈਂਟ ਕਰਕੇ ਜ਼ਰੂਰ ਦੱਸਣਾ ਜੀ। ਕਹਾਣੀ ਨੂੰ ਅੰਤ ਤੱਕ ਸੁਣਨ ਲਈ ਬਹੁਤ ਬਹੁਤ ਧੰਨਵਾਦ ਜੀ।